ਜੀ।
ਇਸ ਪਰ ਤੁਹਾਡਾ ਕੀ ਨੁਕਸਾਨ ਹੋਇਆਗਾ?
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਕੇ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲਬ ਸਾਰਾ ਕੁਝ ਭੰਨ ਕੇ ਗਏ ਨੇ ਜੀ।
ਤੁਸੀਂ ਡੀਵੀਆਰ ਚਲਾ ਕੇ ਦੇਖੇ, ਉੱਠ ਕੇ ਬੰਦੇ ਦੀ ਪਛਾਣ ਆਉਂਦੀ ਹੈ, ਕੀ ਕਰ ਰਿਹਾ?
ਪਛਾਣ ਆ ਰਹੀ ਆਉਂਦੀ ਜੀ।
ਆ ਰਹੀ ਹੈ ਜੀ, ਆ ਰਹੀ ਹੈ।
ਕੌਣ ਕੌਣ ਬੰਦਾ ਹੋ ਸਕਦਾ ਜਿਹੜਾ ਹੋਏਗਾ?
ਬੰਟੀ ਆ ਜੀ, ਬੰਟੀ।
ਆ ਬੰਟੀ ਨਸ਼ੇੜੀ
ਬੰਟੀ ਆ, ਬੰਟੀ ਨਸ਼ੇੜੀ ਇੱਥੇ ਜਿਹੜਾ ਫਿਰਦਾ ਹੁੰਦਾ ਜੀ, ਬੰਟੀ ਆ। ਹਾਂ ਜੀ।
ਆਹ ਤਾਂ ਬਿਲਕੁਲ ਸ਼ਰੇਆਮ ਜੀ ਬੰਟੀ।
ਆ ਆ ਫੋਟੋ ਦਿਖਾ ਰਿਹਾ ਜੀ ਮੈਂ, ਆ ਕੈਮਰੇ 'ਚ ਫੀਡ ਆ ਫੋਟੋ, ਤੁਹਾਨੂੰ ਆ ਕਲੀਅਰ ਕਰਕੇ ਦਿਖਾ ਰਹੇ ਵੀ ਆ ਬੰਦਾ ਕੈਮਰੇ ਭੰਨੀ ਜਾਂਦਾ ਜੀ।
ਡੰਡਾ ਨਾਲ ਡੰਡੇ ਨਾਲ ਭੰਨੀ ਜਾਂਦਾ।
ਕੰਪਲੇਂਟ ਦਿੱਤੀ ਹੈ ਜੀ?
ਹਾਲੇ ਕੋਈ ਕੰਪਲੇਂਟ ਨਹੀਂ, ਹਾਲੇ ਤਾਂ ਹੁਣ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਥਾਣੇ ਜੀ।
ਇਸ ਤੋਂ ਪਹਿਲਾਂ ਤੇ ਇਸ ਜਿਹੜੇ ਸਟੈਚੂ ਨਾਲ ਛੇੜਛਾਨੀ ਕੀਤੀ ਗਈ ਹੈ, ਕੀ ਕਹੋਗੇ?
ਇਹ ਬਹੁਤ ਗਲਤ ਕਰਿਆ ਜੀ, ਜਿਸ ਨੇ ਵੀ ਕਰਿਆ ਇਹ ਗਲਤ ਕਰਿਆ ਹੈ। ਇੱਥੇ ਪਹਿਲਾਂ ਸ਼ਰਾਬ ਪੀਤੀ ਗਈ ਹੈ ਜੀ, ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਫਿਰ ਬੁੱਤ ਨੂੰ ਵੀ ਨੁਕਸਾਨ ਪਹੁੰਚਾਇਆ ਜੀ, ਉਂਗਲ ਵੀ ਤੋੜ ਦਿੱਤੀ ਹੈ ਤੇ ਉਹ ਉਹ ਜਿੱਥੇ ਰਿਵਾਲਵਰ ਹੈ ਜੀ, ਉੱਥੋਂ ਵੀ ਨੁਕਸਾਨ ਪਹੁੰਚਾਇਆ, ਪੈਰਾਂ ਤੇ ਵੀ ਇੱਟਾਂ ਵਗੈਰਾ ਮਾਰੀਆਂ ਗਈਆਂ ਨੇ ਤੇ ਕਾਫੀ ਨੁਕਸਾਨ ਕੀਤਾ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਦੀ ਪਤਾ ਕੀਤਾ ਜਾਵੇ ਵੀ ਇਹ ਕਿ- ਕਿਹੜੇ ਗਲਤ ਅਨਸਰਾਂ ਨੇ ਇਹ ਗਲਤ ਕੰਮ ਕਰਿਆ ਜੀ।
ਕੀ ਕਹੋਗੇ, ਜੋ ਦੇਸ਼ ਦੇ ਮਹਾਨ ਸਪੂਤਾਂ ਨਾਲ ਇਹ ਹਾਲਾਤ ਹੋਣੇ, ਦੇਸ਼ ਦੇ ਕੀ ਹਾਲਾਤ ਹੋਣਗੇ?
ਇਹ ਤਾਂ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਦੀ ਰੱਖਿਆ ਕਰਨ ਦੀ ਜੀ ਇਹਨੂੰ। ਲੇਕਿਨ ਇਹਦੀ ਕੋਈ ਵੀ ਕੋਈ ਇਹਦੀ ਕੋਈ ਕੇਅਰ ਹੀ ਨਹੀਂ ਹੋ ਰਹੀ ਜੀ। ਇਹ ਵੀ ਕੋਈ ਪ੍ਰਾਈਵੇਟ ਬੰਦਿਆਂ ਨੇ ਲਵਾਇਆ ਜੀ, ਜਿਹੜੇ ਦਾ ਜੰਗਲ ਹੈ ਸਾਡੇ ਇੱਥੇ ਪ੍ਰਧਾਨ ਜੀ ਨੇ ਜੀ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਲਵਾਇਆ। ਗਵਰਨਮੈਂਟ ਵੱਲੋਂ ਇਹਦੀ ਮਤਲਬ ਕਿ ਕੋਈ ਬਰਸੀ ਵੀ ਨਹੀਂ ਮਨਾਈ ਜਾਂਦੀ ਜੀ, ਗੱਲ ਛੱਡੋ ਤੁਸੀਂ।
ਕੀ ਕਹੋਗੇ ਹੁਣ ਤੁਸੀਂ, ਅੱਗੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਇਹਦੀ ਪ- ਜਾਂਚ ਪੜਤਾਲ ਕੀਤੀ ਜਾਵੇ ਜੀ, ਇਹ ਸੀਸੀਟੀਵੀ ਕੈਮਰੇ ਲ- ਦੇਖੇ ਜਾਣ ਵੀ ਇੱਥੇ ਕਿਹਨੇ ਕਰਿਆ ਜੀ ਇਹ। ਸਾਡੀ ਵੈਸੇ ਪਿੰਡ 'ਚ ਕਿਸੇ ਨਾਲ ਕੋਈ ਬਹਿਸ ਨਹੀਂ ਹੈ।
ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਵੀ ਇੱਥੇ ਨਸ਼ੇੜੀ ਨੇ, ਰਾਤ ਨੂੰ ਨਸ਼ਾ ਕਰਦੇ ਨੇ, ਲੋਕਾਂ ਦਾ ਨੁਕਸਾਨ ਕਰਦੇ ਨੇ। ਭਾਰਤ ਦੇਸ਼ ਦੇ ਸਭ ਤੋਂ ਵੱਡੇ ਸ਼ਹੀਦ ਕੈਪਟਨ ਕੇ ਕੇ ਗੌੜ ਸਾਹਿਬ ਦਾ ਇਹਨਾਂ ਨੇ ਬੁੱਤ ਦਾ ਨੁਕਸਾਨ ਕਰਿਆ, ਭੰਨ ਤੋੜ ਕੀਤੀ ਹੈ। ਆਂਢ ਗੁਆਂਢ ਦੇ ਲੱਗੇ ਹੋਏ ਸੀਸੀ ਕੈਮਰੇ, ਡਿਸ਼ਾਂ ਸਾਰੀਆਂ ਤੋੜੀਆਂ ਨੇ ਜੀ ਇਹਨਾਂ ਨੇ। ਇਹ ਚੋਰੀਆਂ ਵੀ ਕਰਦੇ ਨੇ, ਇਹ ਨਸ਼ਾ ਵੀ ਕਰਦੇ ਨੇ। ਇੱਥੇ ਬੁਰਾ ਹਾਲ ਹੈ, ਇੱਥੇ ਕੋਈ ਰੋਕਣ ਵਾਲਾ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਨਹੀਂ। ਸ਼ਰੇਆਮ ਨਸ਼ਾ ਵਿਕਦਾ ਹੈ, ਬੁਰਾ ਹਾਲ ਹੈ ਜੀ ਇੱਥੇ।
ਤੁਹਾਡਾ ਕੀ ਨੁਕਸਾਨ ਹੋਇਆ ਤੁਸੀਂ?
ਸਾਡੇ ਜੀ ਸਾਰੇ ਦੁਕਾਨ ਦੇ ਲੱਗੇ ਅੱਗੇ ਸਾਰੀਆਂ ਜਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਵੱਡੀਆਂ, ਉਹ ਤੋੜਤੀਆਂ, ਸਾਰੇ ਸੀਸੀ ਕੈਮਰੇ ਤੋੜਤੇ, ਉੱਪਰ ਡਿਸ਼ ਤੋੜਤੀ, ਆ ਦੋ ਤਿੰਨ ਗਵਾਂਢੀਆਂ ਦਾ ਹੋਰ ਦਾ ਨੁਕਸਾਨ ਕਰਿਆ। ਆ ਵੱਡਾ ਬਾਂਸ ਪਿਆ ਤੇ ਉਹਨਾਂ ਤੋੜ ਕੇ ਗਏ ਨੇ ਜੀ ਇਹ। ਇਹਨਾਂ ਨੂੰ ਇਹਨਾਂ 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 ਨੂੰ ਨਕੇਲ ਪਾਈ ਜਾਵੇ, ਇਹਨਾਂ ਦਾ ਇਹਨੂੰ ਨਕੇਲ ਪਾਈ ਜਾਵੇ ਇਹਨਾਂ ਨੂੰ। ਹਾਂ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ। ਇਹ ਅਸੀਂ ਜਿਹੜੇ ਇਹ ਲਾਏ ਹੋਏ ਨੇ, ਸੁਰੱਖਿਆ ਵਾਸਤੇ ਲਾਏ ਹੋਏ ਨੇ, ਇਹ ਸੁਰੱਖਿਆ ਦਾ ਦੇਖੋ ਜੀ, ਇਹ ਨਜਾਇਜ਼ ਨਜਾਇਜ਼ ਕੀਤੀ ਜਾ ਰਹੀ ਹੈ ਲੋਕਾਂ
ਗਲਤੀ ਨਾ ਕਰ ਸਕੇ।
ਇਹਦਾ ਲੋਕਾਂ ਨੂੰ ਉਕਸਾਉਂਦਾ ਹੈ ਜੀ ਇਹ।
ਇਹ ਤਾਂ ਅੱਜ ਇੱਕ ਮਹਾਨ ਸ਼ਹੀਦ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਹੈ, ਆਮ ਪਬਲਿਕ ਦਾ ਕੀ ਵਸਨੀਕਾਂ ਦਾ ਹਾਲ ਹੋਊਗਾ? ਸਰਕਾਰ ਤੋਂ ਇਸ ਗੱਲ ਦੀ ਅਸੀਂ ਪੂਰਜੋਰ ਮੰਗ ਕਰਦੇ ਹਾਂ ਵੀ ਇਹੋ ਜਿਹੇ ਗੁੰਡੇ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਜੀ ਬੇਅੰਤ ਸਿੰਘ ਕੈਂਥ, ਸ਼ਹਿਰ ਬੁਢਲਾਡਾ ਦਾ ਵਾਸੀ, ਵਾਰਡ ਨੰਬਰ ਦਸ ਦਾ। ਸਾਡੇ ਦੇਸ਼ ਦੇ ਮਹਾਨ ਸ਼ਹੀਦ ਸ਼ਹੀਦ ਕੈਪਟਨ ਕੇ ਕੇ ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ ਬੁਢਲਾਡਾ ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਨਸ਼ੇੜੀ ਲੋਕ ਇਹੋ ਜਿਹੇ ਨਸ਼ੇ ਕਰਕੇ ਰਾਤ ਨੂੰ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਅਪਮਾਨ ਕਰਦੇ ਨੇ, ਜੋ ਕਿ ਕਿਸੇ ਵੀ ਕਿਸਮ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪ੍ਰਸ਼ਾਸਨ ਨੇ ਇਸ ਦੇ ਖਿਲਾਫ, ਇਹੋ ਜਿਹੇ ਗੁੰਡਾਗਰਦੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸ਼ਹਿਰ ਦੇ ਵਿੱਚ ਇਸੇ ਥਾਂ ਦੇ ਉੱਤੇ ਜਿੱਥੇ ਇਸ ਸ਼ਹੀਦ ਦਾ ਅਪਮਾਨ ਕੀਤਾ ਗਿਆ ਹੈ, ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਫਿਰ ਅਸੀਂ ਆਪਣੇ ਤੌਰ ਤੇ ਕਿਸੇ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ। ਸੋ ਅੱਜ ਵੀ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਇਸ ਸ਼ਹਿਰ ਦੇ ਪ੍ਰਸ਼ਾਸਨ ਤੋਂ ਵੀ ਇਹੋ ਜਿਹੇ ਗੁੰਡੇ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਗਰ ਜੇ ਜਲਦੀ ਕੋਈ ਕਾਰਵਾਈ ਨਾ ਕੀਤੀ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸ਼ਹਿਰ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ, ਧਰਨੇ ਵੀ ਦੇਵਾਂਗੇ, ਸੜਕਾਂ ਵੀ ਰੋਕਾਂਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਦਾ ਪ੍ਰਸ਼ਾਸਨ ਹੋਵੇਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.